ਹੋ ਸਕਦੀ ਹੈ? ਵਸਦੇ ਘਰਾਂ ਵਿੱਚੋਂ ਜੀਵ ਜੰਤੂ ਖਾਂਦੇ ਨੇ, ਬੰਦ ਘਰਾਂ ਦੇ ਵਿੱਚੋਂ ਕੀ ਖਾਣਾ? ਉਹਨੂੰ ਤੇ ਘੁਣ ਖਾਂਦਾ। ਧਿਆਨ ਦੇਣਾ, ਬੰਦ ਘਰਾਂ ਨੂੰ ਘੁਣ ਖਾਂਦਾ ਤੇ ਖੁੱਲ੍ਹੇ ਘਰਾਂ ਦੇ ਵਿੱਚ ਪਸ਼ੂ ਵੀ ਆਉਂਦੇ ਨੇ, ਪੰਛੀ ਵੀ ਆਉਂਦੇ ਨੇ, ਜਾਨਵਰ ਵੀ ਆਉਂਦੇ ਨੇ, ਮੰਗਤੇ ਵੀ ਆਉਂਦੇ ਨੇ, ਵਸਦੇ ਘਰਾਂ ਵਿੱਚ ਆਉਂਦੇ ਨੇ। ਜਿਹਨੂੰ ਜਿੰਦਰੇ ਲੱਗਦੇ ਨੇ, ਉਹਨਾਂ ਦੀਆਂ ਸ਼ਤੀਰਾਂ ਨੂੰ, ਉਹਨਾਂ ਦੀ ਲੱਕੜ ਨੂੰ, ਛੱਤਾਂ ਨੂੰ ਕੀੜੇ ਮਕੌੜੇ ਹੀ ਖਾ ਜਾਂਦੇ ਨੇ। ਬਸ ਮਹਾਰਾਜ ਜੀ ਕਹਿੰਦੇ, ਜਦੋਂ ਤੱਕ ਤੂੰ ਵੀ ਉਹਦੇ ਨਾਮ ਨੂੰ ਆਪਣੇ ਹਿਰਦੇ ਰੂਪੀ ਘਰ ਵਿੱਚ ਦਰਵਾਜ਼ਾ ਖੋਲ੍ਹ ਕੇ ਬਿਠਾਈ ਰੱਖੇਗਾ, ਕੀੜਾ ਨਹੀਂ ਅੰਦਰ ਲੱਗੇਗਾ। ਮਤਲਬ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਰੂਪੀ ਕੀੜਾ, ਬਿਮਾਰੀ ਜਿਹੜੀ ਹੈ, ਤੇਰੇ ਇਸ ਅੰਦਰਲੇ ਘਰ ਨੂੰ ਖਰਾਬ ਨਹੀਂ ਕਰ ਸਕਦੀ, ਘਰ ਢਵੇਗਾ ਨਹੀਂ ਤੇ ਰੌਣਕਾਂ ਹੀ ਲੱਗੀਆਂ ਰਹਿਣਗੀਆਂ, ਰੌਣਕਾਂ। ਜਿਸ ਦੇ ਅੰਦਰ ਨਾਮ ਹੈ, ਸਤਸੰਗ ਹੈ ਜੀ, ਉਹ ਰੌਣਕਾਂ ਲਾਈ ਰੱਖਦਾ। ਜਿਹਦੇ ਅੰਦਰ ਕ੍ਰੋਧ ਵਾਸ਼ਨਾ ਹੈ, ਉਹ ਆਪ ਵੀ ਤੜਫਦਾ ਤੇ ਦੂਜੇ ਨੂੰ ਵੀ ਤੜਫਾਈ ਰੱਖਦਾ। ਜਿਸ ਦੇ ਅੰਦਰ ਸ਼ਾਂਤੀ ਹੈ, ਦੂਜੇ ਨੂੰ ਵੀ ਸ਼ਾਂਤੀ ਦੇ ਸਕਦਾ।